ਪਹਾੜਾਂ 'ਚ ਵੀ ਜਾਏ, ਪਰ ਜੋ ਆਜ਼ਾਦੀ ਦਿੱਤੀ ਹੈ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ। ਆ ਸਾਨੂੰ ਕੁਰਸੀਆਂ ਤੇ ਬਹਿਣ ਦਾ ਅਧਿਕਾਰ, ਬੋਲਣ ਦਾ ਅਧਿਕਾਰ, ਆ ਚਿੱਟੇ ਕੱਪੜੇ ਪਾ ਕੇ ਬਹਿਣ ਦਾ ਮਾਈਕ ਰਾਹੀਂ ਅਧਿਕਾਰ। मुश्किलों से भरी भीलों की हर घड़ी, होती खुशहाल भीम न आते अगर।
ਬਾਬਾ ਸਾਹਿਬ ਤੁਹਾਡੀ ਸੋਚ ਤੇ, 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 ਬਾਬਾ ਸਾਹਿਬ ਤੁਹਾਡੀ ਸੋਚ ਤੇ।
I hope so ਜੋ YouTube ਤੇ ਕਨਫਿਊਜ਼ਨ ਚੱਲ ਰਹੀ ਹੈ ਪਿੱਛੇ ਜਿਹੇ ਗੁਰਪਤਵੰਤ ਵਾਲੀ, ਉਹ ਮੈਂ ਕਲੀਅਰ ਕਰਨ 'ਚ ਥੋੜਾ ਕਾਮਯਾਬ ਹੋਇਆ। ਉਹ ਮੈਂ ਕਲੀਅਰ ਕਰਨ 'ਚ ਥੋੜਾ ਜਿਹਾ ਕਾਮਯਾਬ ਹੋਇਆ। ਬਾਬਾ ਸਾਹਿਬ ਨੇ ਕਿਹਾ ਕਿ ਮੁਸਲਮਾਨ ਭਾਰਤ ਦੇ, ਹਿੰਦੂ ਨਹੀਂ, ਇਹ ਡਿਪਰਾਈਵਡ ਸੈਕਸ਼ਨ ਹੈ। ਸੋ ਭਾਰਤ ਦੇ ਮੁਸਲਮਾਨਾਂ ਨੂੰ ਵੀ ਸੈਪਰੇਟ ਇਲੈਕਟੋਰੇਟ ਦਿੱਤੇ ਜਾਣ, ਵੱਖਰੇ ਚੋਣ ਖੇਤਰ ਦਿੱਤੇ ਜਾਣ। ਕੋਈ ਵੀ ਗੱਲ ਮੈਂ ਆਪਦੇ ਵੱਲੋਂ ਨਹੀਂ ਬਣਾ ਰਿਹਾ। ਤੇ ਪੜ੍ਹਾਈ।
ਡਾਕਟਰ ਭੀਮ ਰਾਓ ਅੰਬੇਦਕਰ ਤੇਰੀ ਸੋਚ ਤੇ ਠੋਕ ਕੇ।
ਯਾਦ ਰੱਖਣਾ
ਡਾਕਟਰ ਭੀਮ ਰਾਓ ਤੇਰੇ ਕਾਜ
ਅੱਜ ਜੇ ਸਾਡੇ ਘਰਾਂ ਵਿੱਚ
ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ।
ਲੋਹੇ ਦੇ ਗੇਟ ਲੱਗੇ ਹੈ,
ਲੋਕਾਂ ਦਾ ਮਸੀਹਾ ਅੰਬੇਦਕਰ ਅਮਰ ਰਹੇ।
ਜੇ ਸਾਡੀ ਬਾਲਿਆਂ ਵਾਲੀ ਛੱਤਾਂ ਤੋਂ ਲੈਂਟਰ ਪਏ ਹੈ,
ਪਹਿਰਾ ਦਿਆਂਗੇ ਠੋਕ ਕੇ।
ਉਹ ਇਸ ਲਈ ਪਏ ਹੈ ਕਿਉਂਕਿ ਸਾਡੇ ਘਰਾਂ 'ਚ ਬੰਨ੍ਹੀਆਂ ਤਨਖਾਹਾਂ।
ਲੋਕਾਂ ਦਾ ਮਸੀਹਾ ਅੰਬੇਦਕਰ ਅਮਰ ਰਹੇ, ਅਮਰ ਰਹੇ।
ਬੰਨ੍ਹੀਆਂ ਤਨਖਾਹਾਂ ਕਿੰਨਾਂ ਮੁਲਾਜ਼ਮਾਂ ਦੀ।
ਮਜ਼ਦੂਰਾਂ ਦਾ ਮਸੀਹਾ ਅੰਬੇਦਕਰ ਅਮਰ ਰਹੇ। ਅਮਰ ਰਹੇ, ਅਮਰ ਰਹੇ।
ਜਦੋਂ ਬੰਨ੍ਹੀ ਤਨਖਾਹ ਆਉਂਦੀ ਹੈ ਤਾਂ ਬੰਦਾ ਲੋਨ ਲੈ
ਅੰਬੇਦਕਰ ਤੇਰੀ ਸੋਚ।
ਹਾਂਜੀ ਬਾਬਾ ਜੀ। ਆਜੋ, ਆਜੋ। ਆਜੋ ਭੈਣ ਜੀ। ਆਜੋ ਚੇਅਰਮੈਨ ਸਾਹਿਬ ਅੱਗੇ।
ਸਰਦਾਰ ਗੁਲਤਾਜ ਸਿੰਘ ਜੀ ਸੰਧਵਾਂ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ ਔਰ ਬਾਬਾ ਸਾਹਿਬ ਨੂੰ ਨਮਸਕਾਰ ਕਰ ਰਹੇ ਨੇ, ਸਵਾਗਤ ਕਰਨ ਲਈ ਗਏ ਨੇ। ਸਰਦਾਰ ਸੁਰਜੀਤ ਸਿੰਘ ਜੀ, ਜੀਵਨ ਸਿੰਘ ਜੀ।
ਵਾਹ, ਕੀ ਬਾਤ ਹੈ, ਕੀ ਬਾਤ!
ਔਰ ਵਕੀਲ ਸਿੰਘ।
ਕੈਸੇ ਹੋ? ਠੀਕ ਹੋ? Thank you.
ਜੀ ਆਇਆਂ ਨੂੰ ਕਹਿਣਗੇ।
ਅੱਜ ਅਸੀਂ ਸਪੀਕਰ ਬਣੇ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਦਿੱਤੇ ਹੋਏ ਕਨਸਟੀਟਿਊਸ਼ਨ ਕਰਕੇ, ਉਹਨਾਂ ਦੇ ਬਣਾਏ ਹੋਏ ਕਾਨੂੰਨਾਂ ਕਰਕੇ ਹੈ।
ਗੁਰਤੇਜ ਸਿੰਘ, ਮਾਫ਼ ਕਰਨਾ ਜੀ, ਗੁਰਤੇਜ
ਸਾਡੇ ਦੇਸ਼ ਦੇ ਵਿੱਚ ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ, ਉਹਨਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਉਹਨਾਂ ਨੂੰ ਬਰਾਬਰ ਦਾ ਜਿਹੜਾ ਕਾਨੂੰਨੀ ਅਧਿਕਾਰ ਦਵਾਇਆ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਵਾਇਆ। ਸੋ ਉਹਨਾਂ ਦੀ ਦੇਣ ਤਾਂ ਅਸੀਂ ਮਤਲਬ ਦੇਣ ਦੇ ਹੀ ਨਹੀਂ ਸਕਦੇ। ਸੋ ਇਹਦੇ ਵਾਸਤੇ ਮੈਂ ਅੱਜ ਸਰਕਾਰ ਨੂੰ ਵੀ ਲਿਖੂੰਗਾ ਵੀ ਜਦੋਂ ਕਨਸਟੀਟਿਊਸ਼ਨ ਡੇ ਹੁੰਦਾ ਨਾ, ਉਸ ਦਿਨ ਸਾਡੇ ਬੱਚਿਆਂ ਤੋਂ ਕੰਪੀਟੀਸ਼ਨ ਕਰਾਇਆ ਜਾਵੇ, ਭਾਸ਼ਣ ਮੁਕਾਬਲੇ ਕਰਾਏ ਜਾਇਆ ਕਰਨ, ਲੈਕਚਰ ਕਰਾਏ ਜਾਇਆ ਕਰਨ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਬਾਬਾ ਜੀ ਦੀ, ਬਾਬਾ ਸਾਹਿਬ ਦੀ ਜਿਹੜੀ ਦੇਣ ਹੈ ਸਾਡੇ ਹਿੰਦੁਸਤਾਨ ਨੂੰ, ਸਾਡੇ ਭਾਰਤ ਨੂੰ, ਉਹਦੇ ਬਾਰੇ ਜਾਣਕਾਰੀ ਮਿਲ ਸਕੇ।
ਮੈਂ ਜਤਿੰਦਰ ਕੁਮਾਰ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਪੰਜਾਬ ਦਾ ਜੁਆਇੰਟ ਸੈਕਟਰੀ ਹਾਂ। ਸਾਨੂੰ ਇੱਕ ਦਿਨ ਹਾਰ ਪਾ ਕੇ ਜਾਂ ਅਸੀਂ ਇਹਨਾਂ ਤੇ ਲਾਰੇ ਲਾ ਕੇ, ਸਾਨੂੰ ਇਹ ਚਾਹੀਦਾ ਵੀ ਅਸੀਂ ਲਗਾਤਾਰ ਜਿਹੜੀ ਇਹਨਾਂ ਦੀ ਵਿਚਾਰਧਾਰਾ ਤੇ ਪਹਿਰਾ ਦਈਏ।
ਤੁਸੀਂ ਭਾਰਤ ਦੀ ਸਰਕਾਰ ਦੇ ਵਿੱਚ ਆਪਦਾ ਹਿੱਸਾ ਦਿੰਦੇ ਹੋ। ਇੱਕ ਕਲਾਸ
ਜਿਸ ਸਮੇਂ ਦੇ ਅੰਦਰ ਮਜ਼ਦੂਰ ਦੀ ਹਾਲਤ ਇੰਨੀ ਮਾੜੀ ਸੀ ਵੀ ਉਹਨਾਂ ਦੇ ਮਗਰ ਇੱਕ ਝਾੜੂ ਬੰਨ੍ਹਿਆ ਜਾਂਦਾ ਸੀ ਤੇ ਕਿਸੇ ਚੰਗੇ ਦਾ ਕੋਈ ਪੈਰ ਨਾ ਆ ਜਾਏ ਵੀ ਧਰਤੀ ਸਾਫ਼ ਰਹੇ। ਇਹੋ ਜਿਹੇ ਹਾਲਾਤਾਂ ਵਿੱਚ ਜਦੋਂ ਅੰਬੇਦਕਰ ਨੇ ਇਸ ਲੁਗਾਈ ਨੂੰ ਬਾਹਰ ਕੱਢ ਕੇ ਲਿਆਂਦਾ, ਮੈਨੂੰ ਲੱਗਦਾ ਵੀ ਇਹ ਸਾਡੀ ਛੋਟੀ ਜਿਹੀ ਹਾਜ਼ਰੀ ਆ। ਸਾਨੂੰ ਲੱਗਦਾ ਵੀ ਵੱਡੇ ਵੱਡੇ ਤਰ੍ਹਾਂ ਦੇ ਉੱਤੇ ਸਾਨੂੰ ਸੰਵਿਧਾਨ ਦੀ ਰਾਖੀ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਸਾਨੂੰ ਇਹਨਾਂ ਨੇ ਅਧਿਕਾਰ ਬਹੁਤ ਵੱਡੇ ਵੱਡੇ ਲੈ ਕੇ ਦਿੱਤੇ। ਅੱਜ ਦੀ ਜਿਹੜੀ ਗਵਰਨਮੈਂਟ ਆ, ਪੂਰੀ ਦੀ ਪੂਰਾ ਜਿਹੜਾ ਸੰਵਿਧਾਨ ਦੇ ਉੱਤੇ ਅਟੈਕ ਕਰਦੀ ਨਜ਼ਰ ਆਉਂਦੀ ਆ। ਕਦੇ ਉਹ 73ਵੀਂ 74ਵੀਂ ਸੋਧ ਲੈ ਕੇ ਆਉਂਦੀ ਹੈ, ਜਿਹਦੇ ਵਿੱਚ ਮਹਿਕਮਿਆਂ ਦੀ ਸਮਾਪਤੀ ਆ, ਵੱਧ ਅਧਿਕਾਰ ਦੇ ਦਿੰਦੇ ਕਮੇਟੀਆਂ ਬਣਾ ਕੇ, ਇਸ ਪਾਸੇ ਨੂੰ ਤੁਰੀ ਹੋਈ ਆ। ਕਦੇ ਵਕਫ ਬੋਰਡ ਬਿੱਲ ਲੈ ਕੇ ਆਉਂਦੀ ਆ, ਕਦੇ ਘੱਟ ਗਿਣਤੀਆਂ ਤੇ ਹਮਲੇ ਕਰਨ ਵਾਸਤੇ, ਕਦੇ 370 ਧਾਰਾ ਤੋੜੀ ਜਾਂਦੀ ਆ। 10 ਕਿਰਤ ਕਾਨੂੰਨ ਜਿਹੜੇ 44 ਦੇ, ਜਿਹੜੇ ਸਾਡੇ ਮਜ਼ਦੂਰਾਂ ਮੁਲਾਜ਼ਮਾਂ ਵਾਸਤੇ, ਜਿਨ੍ਹਾਂ ਨੂੰ ਉਜਰਤਾਂ ਦੇ ਵਿੱਚ ਲੈ ਕੇ ਆਉਣਾ, ਪੱਕੇ ਕਰਨੇ ਮੁਲਾਜ਼ਮ, ਪਬਲਿਕ ਸੈਕਟਰ ਦੀ ਰਾਖੀ ਕਰਨੀ, ਉਹ ਸਾਰੇ ਦੇ ਸਾਰੇ ਤੋੜ ਕੇ ਉਹਨਾਂ ਨੇ 10 ਕੋਡ ਵਿੱਚ ਚਾਰਾਂ ਕੋਡਾਂ 'ਚ ਤਬਦੀਲ ਕਰਤੇ।
ਮਤਲਬ ਸੰਵਿਧਾਨ ਦੇ ਉੱਤੇ ਅੰਬੇਦਕਰ ਦੀ ਵਿਚਾਰਾਂ ਦੀ ਰਾਖੀ ਤਾਂ ਹੀ ਹੋਣੀ ਆ ਜੇ ਸੰਵਿਧਾਨ ਦੀ ਰਾਖੀ ਅਸੀਂ ਕਰਨ ਵਿੱਚ ਸਫਲ। ਉਹੀ ਸੰਵਿਧਾਨ ਦੇ ਅੰਦਰ ਸਾਨੂੰ ਅਮੈਂਡਮੈਂਟਾਂ ਇਹ ਕਰਨ ਦੀ ਲੋੜ ਆ ਵੀ ਜਿੱਥੇ 20 ਕਰੋੜ ਲੋਕ ਭੁੱਖੇ ਸੌਂਦੇ ਆ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਿਵੇਂ ਕੀਤਾ ਜਾਣਾ ਚਾਹੀਦਾ। ਭਾਰਤਮਾਲਾ ਦੇ ਉੱਤੇ ਤਾਂ ਸਾਡੇ ਕੋਲ ਤਾਂ ਸਾਈਕਲ ਨਹੀਂ, 10,000 ਤਨਖਾਹ ਲੈਣ ਵਾਲਾ ਜਿਹੜਾ ਮਜ਼ਦੂਰ ਆ, ਮੁਲਾਜ਼ਮ ਕੰਮ ਕਰਦਾ, ਉਹ ਤਾਂ ਸਾਈਕਲ ਮਸਾਂ ਲਊਗਾ ਆਪਦਾ। ਜਿੱਥੇ ਇਹਨੂੰ ਸਿੱਖਿਆ, ਜਿਹਨੇ ਅੰਬੇਦਕਰ ਜੀ ਨੇ ਕਿਹਾ ਵੀ ਉਹ ਸਿੱਖਿਆ ਉਹ ਜਿਹੜਾ ਮਤਲਬ ਦੁੱਧ ਆ, ਜਿਹਦੇ ਨਾਲ ਬਣ ਕੇ ਬੰਦਾ ਸ਼ੇਰ ਬਣ ਕੇ ਜਿਹੜਾ ਦਹਾੜਦਾ, ਤੇ ਉਹ ਸਿੱਖਿਆ ਸਾਡੇ ਤੋਂ ਦੂਰ ਕੀਤੀ ਜਾ ਰਹੀ ਆ। ਬੜੀ ਤਰਾਸਦੀ ਹੈ। ਮੈਂ ਪੰਜਾਬ 'ਚ ਹੀ ਗੱਲ ਕਰਦਾ ਵੀ 35% ਸਕੂਲ ਐਸੇ ਨੇ ਜਿੱਥੇ ਪ੍ਰਿੰਸੀਪਲ ਹੀ ਹੈ, ਪਰ ਅੱਜ ਦੀ ਸਰਕਾਰ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੱਡੇ ਵੱਡੇ ਦਮਗੇ ਜਿਹੇ ਮਾਰੀ ਜਾਂਦੀ ਹੈ। ਉਹ ਉੱਪਰੋਂ ਥੱਲੇ ਤੱਕ ਨੀਤੀ ਵਿੱਚ ਕੋਈ ਫਰਕ ਨਹੀਂ। ਦੂਸਰੇ ਪਾਸੇ ਅੰਬੇਦਕਰ ਦੀ ਸਮਝ ਇਹ ਸੀ ਵੀ ਸਮਾਜ ਇੱਕ ਤਰ੍ਹਾਂ ਦਾ ਹੋਵੇ। ਉਹਨਾਂ ਨੇ ਕਿਤੇ ਵੀ ਨਹੀਂ ਆਖਿਆ ਵੀ ਅਸੀਂ ਦਲਿਤਾਂ ਵਾਸਤੇ ਲੜੇ ਆ। ਅੱਜ ਜੇ ਨੌਕਰੀਆਂ ਮਿਲਦੀਆਂ ਤਾਂ ਮੈਂ ਹਿੰਦੂਆਂ ਦਾ ਮੁੰਡਾ, ਮੈਨੂੰ ਵੀ ਮਿਲੀ ਆ, ਸੰਵਿਧਾਨ ਦੇ ਅਨੁਸਾਰ ਮਿਲੀ ਆ, ਉਸੇ ਕਾਨੂੰਨ ਚੋਂ ਮਿਲੀ ਆ, ਤੇ ਸੰਵਿਧਾਨ ਤਾਂ ਅੰਬੇਦਕਰ ਜੀ ਨੇ ਬਣਾਇਆ। ਫਿਰ ਇਹ ਥੱਲੋਂ ਇਹ ਗੱਲ ਕਿਵੇਂ ਉੱਠਦੀ ਆ ਵੀ ਇਕੱਲਾ SC BC ਵਾਸਤੇ ਹੀ ਬਣਿਆ ਸਾਰਾ ਕੁਝ? ਨਹੀਂ, ਅੱਜ ਪੋਸਟਾਂ ਜਿਹੜੀਆਂ ਖਤਮ ਕੀਤੀਆਂ ਜਾ ਰਹੀਆਂ। ਔਰ ਮੈਂ ਜਦੋਂ ਵੀ ਚੱਕ ਕੇ ਅਸੀਂ ਕੋਈ ਭਰਤੀ ਦੀ ਨਵੀਂ ਗੱਲ ਵੇਖਦੇ ਹਾਂ, ਉਹਦੇ ਵਿੱਚ ਜਦੋਂ ਆਊਟਸੋਰਸ ਦਾ ਬੰਦਾ ਭਰਤੀ ਰੱਖਿਆ ਜਾਂਦਾ, ਤਾਂ ਮੈਂ ਇਹ ਸਮਝਦਾ ਵੀ ਉਹਦੇ ਚ SC BC ਤੇ ਕੋਈ ਜਨਰਲ ਕੈਟਾਗਰੀ ਦਾ ਤਾਂ ਕੋਈ ਗੱਲ ਹੀ ਹੈ ਨਹੀਂ। ਇੱਕ ਮਾਤਰ ਗੱਲ ਆ। ਐਡੀ ਵੱਡੀ ਗੱਲ ਸੰਵਿਧਾਨ 'ਚ ਐਡੀ ਵੱਡੀ ਸੋਧ ਕਰਤੀ ਵੀ ਜਿਹੜੀ ਪੱਕੀ ਨੌਕਰੀ ਫੌਜ ਦੀ, ਜਿਹਨੇ ਸਾਡੇ ਦੇਸ਼ ਦੀ ਰੱਖਿਆ ਕਰਨੀ ਹੈ, ਤੇ ਰੱਖਿਆ ਬਜਟ ਕਰੋੜਾਂ ਰੁਪਇਆ ਉਹਨਾਂ ਨੇ ਕੀਤਾ ਜਾ ਰੱਖਿਆ ਬਜਟ ਵਾਸਤੇ, ਪਰ ਜਿਹੜੀ ਭਰਤੀ ਆ ਉਹ 4000 ਦੀ ਆ ਅਗਨੀਵੀਰ ਦੇ ਨਾਂ ਦੇ ਉੱਤੇ। ਨੌਜਵਾਨ ਦਾ ਐਡਾ ਵੱਡਾ ਸ਼ੋਸ਼ਣ ਇਸ ਯੁੱਗ ਦੇ ਵਿੱਚ, ਇਸ ਸੰਵਿਧਾਨ ਦੇ ਉੱਤੇ ਐਡੀ ਵੱਡੀ ਸੱਟ। ਔਰ ਦੂਜੇ ਪਾਸੇ ਆ ਹੁਣੇ ਹੁਣੇ ਸਾਰੇ ਦੇਸ਼ 'ਚ ਤੁਸੀਂ ਦੇਖੋਗੇ ਖਬਰਾਂ ਵੀ ਉਹ ਵੇਖੋ ਜੀ, ਮੋਦੀ ਸਾਹਿਬ ਨੇ ਵੀ ਐਂ ਕਿਹਾ, ਮੋਦੀ ਸਾਹਿਬ ਨੇ ਵੀ ਇਹਨੂੰ ਰੱਖਿਆ ਕਰਨ ਦੀ ਗੱਲ ਕੀਤੀ, ਕਦੇ ਥੱਲੋਂ ਗੱਲ ਆ ਜੂਗੀ, ਆਮ ਆਦਮੀ ਪਾਰਟੀ ਵੀ ਐਂ ਕਰ ਰਹੀ ਆ, ਕਾਂਗਰਸ ਵੀ ਐਂ ਕਰ ਰਹੀ ਆ, ਪਰ ਕਿਤੇ ਨਾ ਕਿਤੇ ਸੰਵਿਧਾਨ ਦੇ ਅੰਦਰ ਜਿਹੜੀਆਂ ਛੇੜਛਾੜਾਂ ਹੋਈਆਂ, ਉਹਦੇ ਨਾਲ ਦਿਨੋਂ ਦਿਨ ਜਿਹੜੀ ਗਰੀਬੀ ਵੱਧਦੀ ਜਾ ਰਹੀ ਆ। ਅਮੀਰ ਗਰੀਬ ਦਾ ਪਾੜਾ ਇੰਨਾ ਵੱਧਦਾ ਜਾ ਰਿਹਾ ਵੀ ਗਰੀਬਾਂ ਤੋਂ ਕਰਜ਼ੇ ਨਹੀਂ ਚੁਕਾਏ ਜਾ ਰਹੇ, ਤੇ ਜਿਹੜੇ ਅਮੀਰ ਨੇ ਉਹਨਾਂ ਦੇ ਕਰਜ਼ੇ ਕਰੋੜਾਂ ਰੁਪਈਏ ਮਾਫ ਕਰਕੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਕੇ ਉਹਨਾਂ ਨੂੰ ਵੀ ਜਾਓ ਤੁਸੀਂ ਇੱਥੋਂ ਮੌਜ ਕਰੋ ਜਾ ਕੇ, ਅਸੀਂ ਆਪੇ ਇਹਨਾਂ ਤੋਂ ਵਸੂਲ ਕਰ ਲਾਂਗੇ। ਸਾਡੇ ਤੇ ਮਾਈਕਰੋ ਫਾਈਨੈਂਸ ਕੰਪਨੀਆਂ ਮੁਹੱਲੇ 'ਚ ਪੁਲਿਸ ਲੈ ਕੇ ਤਾਂ ਮਾਰਦੀਆਂ ਫਿਰਦੀਆਂ ਧਾੜਾਂ। ਇਹ ਹੈ ਸਾਡੇ ਸੰਵਿਧਾਨ ਦੇ ਅੰਦਰ ਜਿਹੜੀ ਛੇੜਛਾੜ। ਔਰ ਬਾਬਾ ਭੀਮ ਰਾਓ ਅੰਬੇਦਕਰ ਦਾ ਝੂਠਾ ਨਾਂ ਲੈਣ ਵਾਲੇ ਲੋਕ, ਭਗਤ ਸਿੰਘ ਦਾ ਝੂਠਾ ਨਾਂ ਲੈਣ ਵਾਲੇ ਲੋਕਾਂ ਨੇ ਜਿਹੜਾ ਇਹਨੂੰ ਅੱਡ ਅੱਡ ਕੀਤਾ ਹੋਇਆ ਵੀ ਉਹ ਸਿੱਖਾਂ ਦਾ ਮੁੰਡਾ ਜੀ, ਇਹ ਤਾਂ SC BC ਦੇ ਵਿੱਚੋਂ ਸੀ, ਜਦੋਂ ਵਿਚਾਰਧਾਰਾ ਇੱਕ ਹੁੰਦੀ ਹੈ।
ਕੀ ਕਾਰਨ ਮੰਨਦੇ ਹੋ ਜਿਸ ਤਰ੍ਹਾਂ ਤੋੜ ਮਰੋੜ ਕੇ ਜਿਹੜਾ ਸੰਵਿਧਾਨ ਉਹਨਾਂ ਨੂੰ ਉੱਥੇ ਪੇਸ਼ ਕਰਦੇ ਆ?
ਕਾਰਨ ਇਹਦੇ ਪਿੱਛੇ ਆਰਥਿਕ ਨੀਤੀਆਂ ਨੇ, ਕਾਰਪੋਰੇਟਸ ਨੂੰ ਸਾਰੀਆਂ ਜੰਗਲ ਜਲ ਜ਼ਮੀਨ ਦੇ ਉੱਤੇ ਕਬਜ਼ਾ ਕਰਾਉਣ ਦਾ ਮਾਮਲਾ ਹੈ। ਅਸੀਂ ਫਰੀਦਕੋਟ 'ਚ ਹੁਣੇ-ਹੁਣੇ ਜਿਹੜਾ ਨਹਿਰਾਂ ਦਾ ਮਸਲਾ ਲੈ ਕੇ ਆਏ ਹਾਂ, ਉਹਦੇ ਵਿੱਚ ਵੀ ਤਾਂ ਕਾਰਪੋਰੇਟਸ ਨੂੰ ਜਿਹੜੀਆਂ ਉਹਨਾਂ ਨੇ ਰਾਜਸਥਾਨ ਅੰਦਰ ਰਿਫਾਈਨਰੀ ਲਾ ਕੇ ਦੇਣੀ ਹੈ, ਉਹ ਸੈਂਟਰ ਗਵਰਨਮੈਂਟ ਦਾ ਬਿੱਲ ਆ, ਫਰੀਦਕੋਟ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਜੰਗ ਜਿੱਤੀ ਆ। ਅਸੀਂ 10 ਕਿਲੋਮੀਟਰ ਦਾ ਟੋਟਾ ਜਿਹੜਾ ਬਚਾ ਲਿਆ।
ਤਾਂ ਦਿਹਾੜੀ ਕਰਦੀਆਂ ਰਹੀਆਂ,
ਜਿਹੜੇ ਦਰਖਤ ਨੇ ਕੱਟੇ ਜਾ ਰਹੇ ਆ, ਉਹ ਭਗਤ ਪੂਰਨ ਸਿੰਘ ਜੀ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ ਵੀ ਮੈਂ ਕੋਈ ਰੋਟੀ ਖਾਣ ਵਾਸਤੇ ਉਹਨਾਂ ਨੂੰ ਘਰੇ ਲੈ ਜਾਂਦਾ ਆਪਦੇ।
ਚਾਹੇ ਉਹ ਭੱਠਾ ਮਜ਼ਦੂਰ, ਭੱਠਾ ਮਜ਼ਦੂਰ ਔਰਤ ਦੀ ਐਗਜ਼ਾਮਪਲ ਮੈਂ ਹਮੇਸ਼ਾ ਦਿੰਦਾ
ਉਹ ਕਹਿੰਦੇ ਆ ਵੀ ਆਹ ਕਮਰਾ, ਇਹ ਕਹਿੰਦਾ ਤਾਂ ਵੁੱਡ ਵਰਕ ਕਰਾਇਆ ਮੇਰੇ ਬੱਚੇ ਦਾ, ਤੇ ਉਹ ਕਹਿੰਦੇ ਵੀ ਮੈਂ ਤੇਰੇ ਘਰੇ ਰੋਟੀ ਨਹੀਂ ਖਾਣੀ।
ਕਿ ਅਗਰ ਮਜ਼ਦੂਰ ਮਾਂ ਨੂੰ ਵੇਖਣਾ ਹੈ ਤਾਂ ਉਸ ਭੱਠਾ ਮਜ਼ਦੂਰ ਔਰਤ ਨੂੰ ਦੇਖੋ ਜਿਹਦੇ ਪਿੱਠ ਪਿੱਛੇ ਬੱਚਾ ਬੰਨਿਆ ਹੋਇਆ,
ਉਹ ਕਹਿੰਦੇ ਕਿਉਂ ਨਹੀਂ ਖਾਣੀ? ਉਹ ਕਹਿੰਦਾ ਬਾਈ ਗਰੀਬਾਂ ਨੇ ਫੇਫੜੇ ਵੱਢ ਕੇ ਲਾਈ ਬੈਠਾ, ਜਦੋਂ ਕਿਤੇ ਉਹ ਇਹੋ ਜਿਹੀ ਕੋਈ ਮੁਸੀਬਤ ਖੜੀ ਹੋਈ ਨਾ ਤੇ ਗਰੀਬ ਲੋਕ ਸਾਹ ਕਿਵੇਂ ਲੈਣਗੇ?
ਪਿੱਠ ਤੇ 11 ਇੱਟਾਂ ਚੱਕ, ਸਿਰ ਤੇ 11 ਇੱਟਾਂ ਚੱਕੀਆਂ ਹੋਈਆਂ, ਧੁੱਪ ਨਾਲ ਭੱਖ ਕੇ ਰੰਗ ਕਾਲਾ ਸ਼ਾਹ ਹੋ ਗਿਆ।
ਤੇ ਹੈਦਰਾਬਾਦ ਦੇ ਵਿੱਚ ਵੇਖਿਆ ਹੀ ਆ ਤੁਸੀਂ ਸਾਰਾ ਜੰਗਲ ਉਜਾੜੇ ਜਾ ਰਹੇ ਆ।
ਬੱਚਾ ਰੋਂਦਾ, ਬੱਚੇ ਨੂੰ ਭੁੱਖ ਲੱਗੀ ਹੈ, ਪਰ ਮੇਰੀ ਨਜ਼ਰਾਂ ਨਾਲ ਦੇਖਣਾ ਮਾਂ ਦੀਆਂ ਸੁੱਕੀਆਂ ਛਾਤੀਆਂ 'ਚ ਦੁੱਧ ਨਹੀਂ ਹੁੰਦਾ, ਕਿਉਂਕਿ ਇਹ ਦੇਸ਼ ਉਹ ਦੇਸ਼ ਹੈ ਜਿੱਥੇ ਮਜ਼ਦੂਰ ਕੁਪੋਸ਼ਣ ਦਾ ਸ਼ਿਕਾਰ ਹੈ।
ਉਹ ਵੀ ਤਾਂ ਸੰਵਿਧਾਨ ਦੇ ਅੰਦਰ ਹੀ ਉਹ ਜਿਹੜੀਆਂ ਸੋਧਾਂ ਕੀਤੀਆਂ ਜਾ ਰਹੀਆਂ, ਉਹਦੇ ਤਹਿਤ ਕਾਰਪੋਰੇਟਸ ਨੂੰ ਜ਼ਮੀਨਾਂ ਦਿੱਤੀਆਂ ਜਾ ਰਹੀਆਂ। ਸਾਡੇ ਪਾਣੀਆਂ ਤੇ ਕਬਜ਼ੇ, ਪਾਣੀ ਦੀ ਗੱਲ ਅਸੀਂ ਫਰੀਦਕੋਟ ਦੀ ਉਦਾਹਰਨ ਦੇ ਕੇ ਕੀਤੀ, ਜੰਗਲ ਹੈਦਰਾਬਾਦ ਦੇ ਮੱਤੇਵਾਲ ਜੰਗਲ ਦੀ ਲੜਾਈ ਲੜੀ ਗਈ।
ਅਸੀਂ ਉਹਨਾਂ ਸਾਰਾ ਪਰਿਵਾਰਾਂ ਚੋਂ ਆਉਂਦੇ ਹਾਂ ਜੋ ਕਦੀ ਲੱਸੀ ਤੇ ਚਟਨੀ ਪਾ ਕੇ ਖਾਂਦੇ ਹੁੰਦੇ।
ਸਾਰਾ ਕੁਝ ਜਿਹੜਾ ਹੋ ਰਿਹਾ ਸੰਵਿਧਾਨ ਦੇ ਉੱਤੇ ਸੱਟ ਆ, ਗਰੀਬ ਮਜ਼ਦੂਰ ਦੇ ਉੱਤੇ ਸੱਟ ਆ, ਰੁਜ਼ਗਾਰ ਦੇ ਉੱਤੇ ਸੱਟ ਆ, ਨਸ਼ਾ ਵੀ ਇਹਦੇ ਵਿੱਚੋਂ ਨਿਕਲਦਾ। ਸਾਰੀਆਂ ਅਲਾਮਤਾਂ, ਛੋਟੀਆਂ ਛੋਟੀਆਂ ਬੱਚਿਆਂ ਨਾਲ ਬਲਾਤਕਾਰ ਹੋਣੇ, ਉਹਨਾਂ ਵਾਸਤੇ ਅਮੈਂਡਮੈਂਟਾਂ ਕੀਤੀਆਂ ਜਾਣੀਆਂ ਜਿਹੜੀਆਂ ਉਹਨਾਂ ਬੱਚਿਆਂ ਨੂੰ ਸਾਂਭਿਆ ਜਾਣਾ ਚਾਹੀਦਾ।
ਅੱਜ ਹਾਲਾਤ ਠੀਕ ਹੋ ਗਏ ਹੈ। ਨਹੀਂ, ਹਾਲਾਤ ਤਾਂ ਇੰਨੇ ਵੀ ਮਾੜੇ ਸੀ, ਕਦੀ ਰੋਟੀ ਵੀ ਖੁਰਲੀ ਨਹੀਂ ਮਿਲਦੀ।
ਨਸ਼ੇ ਵਾਲਿਆਂ ਦੇ ਘਰ ਢਾਉਣੇ, ਬਾਕੀ ਪਰਿਵਾਰ ਦਾ ਕੀ ਕਸੂਰ ਆ?
ਉਹ ਖੁਰਲੀ ਕਿਹਦੀ ਹੁੰਦੀ ਸੀ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ।
ਜਿਹੜਾ ਘਰ ਨੂੰ ਸੀਲ ਕਰਕੇ ਉੱਥੇ ਬਜ਼ੁਰਗਾਂ ਵਾਸਤੇ ਵੀ ਕੁਛ ਨਾ ਕੁਛ ਬਣਾਇਆ ਜਾ ਸਕਦਾ, ਉੱਥੇ ਕੰਪਿਊਟਰ ਸੈਂਟਰ ਬੱਚਿਆਂ ਵਾਸਤੇ ਖੋਲ੍ਹੇ ਜਾ ਸਕਦੇ ਆ।
ਪਹਿਲਾਂ ਹੀ ਕਹਿੰਦੇ ਸੀ ਉਸ ਮਜ਼ਦੂਰ ਮਾਂ ਦੀ ਯਾਦ ਵਿੱਚ ਇੱਕ ਜੈ ਭੀਮ ਜੈ ਭਾਰਤ ਦਾ ਨਾਰਾ ਲਾਉਂਦੇ ਹੋਏ।
ਐਡੀ ਜਾਇਦਾਦ ਹੱਥ 'ਚ ਆ ਗਈ ਆਪਣੇ, ਉਹਨੂੰ ਇਸਤੇਮਾਲ ਕਰ ਲਓ ਲੋਕਾਂ ਵਾਸਤੇ।
ਮੈਂ ਇਜਾਜ਼ਤ ਚਾਹੁੰਦਾ ਤੁਹਾਨੂੰ ਸਾਰਿਆਂ ਤੋਂ, ਮੈਨੂੰ ਜ਼ਿਆਦਾ ਨਹੀਂ ਬੋਲ ਦਿੱਤਾ, ਥੋੜਾ ਹੋਰ
ਲੋਕਾਂ ਵਾਸਤੇ ਕੁਛ ਨਹੀਂ ਕਰਨਾ, ਦਿਖਾ ਰਹੇ ਆ ਬੜੇ ਧੜਾ ਧੜ। ਇਸ ਕਰਕੇ ਅੱਜ ਦਾ
ਨਹੀਂ,
ਬੋਲਣਾ ਚਾਹੁੰਦਾ ਸੀ,
ਸਮਾਂ ਜਿਹੜਾ
ਜਿਵੇਂ ਕਿ ਦਫ਼ਤਰਾਂ ਦੇ ਵਿੱਚ ਦੇਖਦੇ ਹਾਂ ਬਾਬਾ ਅੰਬੇਦਕਰ ਦੀ ਫੋਟੋ ਹੈ, ਜਿਵੇਂ ਭਗਤ ਸਿੰਘ ਦੀ ਹੈ, ਉਹ ਇੱਕ ਦਿਖਾਵਾ ਜਾਂ ਮੰਨ ਕੇ ਚਲੋ ਵੀ ਦਿਲੋਂ ਹੀ ਹੈ?
ਉਹ ਅਗਲੇ ਕਿਸੇ ਕਾਰਜਕ੍ਰਮ ਨੂੰ ਬੋਲਾਂਗੇ। ਅਗਲੀ ਸਪੀਚ ਹੋਊਗੀ ਸੱਤਾ ਤੇ, ਤੇ ਜ਼ਰੂਰ ਪ੍ਰਵੇਲਿੰਗ ਟੌਪਿਕ ਹੋਊਗਾ। ਜੈ ਭੀਮ, ਜੈ ਭਾਰਤ।
ਦੇਖੋ, ਜਿੱਦਾਂ ਤਾਂ ਰੁਜ਼ਗਾਰ 'ਚ ਭਰਤੀ ਨਹੀਂ ਹੋ ਰਹੀ, ਅਸੀਂ ਤਾਂ ਦਿਖਾਵਾ ਮਾਤਰ ਹੀ ਕਵਾਂਗੇ ਵੀ ਉਹ ਦਿਖਾਵਾ ਉਹਨਾਂ ਦਾ ਦਿਖਾ ਕੇ ਅਸੀਂ ਤਾਂ ਇਹ ਸਮਝਦੇ ਹਾਂ ਵੀ ਆਮ ਆਦਮੀ ਪਾਰਟੀ ਕੋਲੋਂ, ਬੀਜੇਪੀ ਕੋਲੋਂ, ਕਾਂਗਰਸ ਕੋਲੋਂ ਜਾਂ ਹੋਰ ਪੋਲੀਟੀਕਲ ਪਾਰਟੀ ਕੋਲੋਂ ਆਪਦਾ ਕੋਈ ਆਈਡਲ ਹੀ ਹੈ ਨਹੀਂ।
ਹੈਲੋ, ਡਾਕਟਰ ਦਵਿੰਦਰ ਗੁਗਲਾਨੀ ਜੀ ਨੇ ਦੋ ਕਾਨਫਰੰਸਾਂ ਸੰਬੰਧੀ ਗੱਲਬਾਤ ਕੀਤੀ। ਮੁਲਾਜ਼ਮਾਂ ਸੰਬੰਧੀ ਬਹੁਤ ਵਿਸਤਾਰ ਸਹਿਤ ਸਾਰਿਆਂ ਨੂੰ ਸਮਝਾ ਕੇ ਗਏ ਨੇ।
ਜਿਹੜੇ ਕਿਰਤੀ ਲੋਕਾਂ ਦੇ ਆਈਡਲ ਆ, ਅੰਬੇਦਕਰ ਵਰਗੇ, ਭਗਤ ਸਿੰਘ ਵਰਗੇ, ਜਿਨ੍ਹਾਂ ਨੇ ਜ਼ਮੀਨਾਂ ਜਾਇਦਾਦਾਂ ਨੂੰ ਠੋਕਰਾਂ ਮਾਰਤੀਆਂ ਆਪਦੀਆਂ ਨੂੰ, ਉਹ ਆਈਡਲ ਨੇ। ਉਹ ਸਾਡੇ ਆਈਡਲ ਲੈ ਕੇ ਲੋਕਾਂ ਦਿਆਂ ਨੂੰ, ਪਰ ਸਾਡੇ ਲੋਕਾਂ ਕੋਲੋਂ ਸਾਧਨ ਨਹੀਂ ਆ ਪ੍ਰਚਾਰ ਕਰਨ ਦੇ।
ਇਸ ਤੋਂ ਬਾਅਦ ਵਿੱਕੀ ਬਾਦਲ ਜੀ ਸਾਡੇ ਵਿਚਕਾਰ ਪਹੁੰਚੇ ਨੇ, ਵਿਕਰਮ ਭੀਲ ਜੀ, ਨਰਿੰਦਰ ਜੀ, ਅੰਗਰੇਜ਼ ਸਿੰਘ ਭਾਣਾ ਜੀ, ਗੁਰਪ੍ਰੀਤ ਸਿੰਘ ਪੱਕਾ ਪੱਤਰਕਾਰ ਪੰਜਾਬ ਟਾਈਮ, ਅਮਨਦੀਪ ਸਿੰਘ ਖਜ਼ਾਨਾ ਵਿਭਾਗ, ਇਹ ਵੀ ਸਾਡੇ ਵੀਰ ਪਹੁੰਚੇ ਨੇ ਸਾਡੇ ਵਿਚਕਾਰ।
ਸਾਡੇ ਲੋਕਾਂ ਕੋਲ ਤੁਸੀਂ ਹੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਗੱਲ ਕਰ ਸਕਦੇ ਹਾਂ। ਸਾਡੀ ਤਾਂ ਫੇਸਬੁੱਕ ਤੇ ਵੀ ਨਿਗਾਹ ਰੱਖੀ ਜਾ ਰਹੀ ਆ, ਫੇਸਬੁੱਕ ਵੀ ਸਾਡੀ ਪਲਟ ਦਿੱਤੀ ਜਾਂਦੀ ਰਾਤੋਂ ਰਾਤ। ਸਾਡੇ ਤਾਂ WhatsApp group ਬੰਦ ਕਰ ਕਰ ਦਿੱਤੇ ਜਾਂਦੇ ਆ, ਸਾਡੇ ਤੇ ਦੇਸ਼ ਧਰੋਹ ਦੇ ਪਰਚੇ ਕਰ ਦਿੱਤੇ ਜਾਂਦੇ ਆ।
ਵਿੱਕੀ ਉਜੀਨਵਾਲ ਪ੍ਰਧਾਨ ਵਾਲਮੀਕੀ ਟਾਈਗਰ ਫੋਰਸ ਆਪਣੀ ਪੂਰੀ ਟੀਮ ਨਾਲ ਸਾਡੇ ਦਰਮਿਆਨ ਪਹੁੰਚੇ ਨੇ।
ਪਰ ਸਾਡੇ ਤੇ ਤਾਂ ਸਾਰਾ ਕੁਝ ਉਸੇ ਤਰ੍ਹਾਂ ਲਾਗੂ ਹੈ। ਆ ਬੀਬੀਆਂ ਕੁੱਟੀਆਂ ਗਈਆਂ ਆਦਰਸ਼ ਸਕੂਲ ਵਾਲੀਆਂ, ਤੁਸੀਂ ਵੇਖ ਰਹੇ ਹੋ ਭਾਰਤਮਾਲਾ ਦੇ ਨਾਂ ਤੇ ਕਿੰਨਾ ਕੁਝ ਹੋ ਰਿਹਾ।
ਹਰਿੰਦਰ ਸਿੰਘ ਜੀ ਭੰਗਿਆਣਾ ਵੱਡੀ ਗਿਣਤੀ ਵਿੱਚ ਸਾਥੀ ਲੈ ਕੇ ਪਹੁੰਚੇ ਨੇ।
ਪੰਜਾਬ ਦੀ ਗਵਰਨਮੈਂਟ ਹੀ ਕਰ ਰਹੀ ਆ। ਕੀ ਦਿੱਤਾ ਇਹਨਾਂ ਨੇ? ਕੱਖ ਵੀ ਨਹੀਂ।
ਲੈਕਚਰਰ ਜਗਰੂਪ ਸਿੰਘ ਜੀ, ਮਾਸਟਰ ਪਰਮਜੀਤ ਸਿੰਘ ਜੀ ਸਾਡੇ ਬਹੁਤ ਪਿਆਰੇ ਵੀਰ, ਇਹ ਵੀ ਪਹੁੰਚੇ ਨੇ।
ਮੁਲਾਜ਼ਮ ਰੋਈ ਜਾਂਦੇ ਆ, ਨਵੀਂ ਭਰਤੀ ਕੋਈ ਨਹੀਂ, ਮਹਿਕਮੇ ਖਾਲੀ ਹੋਈ ਜਾਂਦੇ ਆ। 28 27 ਚ ਰਿਟਾਇਰਮੈਂਟ ਬਹੁਤ ਜ਼ਿਆਦੀ ਆ। ਜਿਹੜੇ ਪਾਸੇ ਵੀ ਤੁਸੀਂ ਜਾਓਗੇ ਨਗਾਰ ਹੀ ਨਗਾਰ ਆ, ਜੋ ਮਰਜ਼ੀ ਕਹੀ ਜਾਣ।
ਮਾਸਟਰ ਪ੍ਰਦਮਨ ਸਿੰਘ ਜੀ, ਇਹ ਵੀ ਸਾਡੇ ਵੀਰ ਪਹੁੰਚੇ ਨੇ।
ਪਰ ਮੌਜੂਦਾ ਸਰਕਾਰ ਤਾਂ ਥਾਂ ਥਾਂ ਤੇ ਫਲੈਕਸ ਲਾ ਕੇ ਗੱਲ ਕਹਿੰਦੀ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੇ ਅਸੀਂ ਕੰਮ ਕਰਤੇ।
ਸੁਖਬੀਰ ਸਿੰਘ ਜੀ, ਸੁਰਜੀਤ ਸਿੰਘ ਭਲਾਈ ਵਿਭਾਗ ਰਿਟਾਇਰਡ, ਬੇਅੰਤ ਸਿੰਘ ਜੀ ਸਿੱਧੂ ਐਸਡੀਓ ਸਾਹਿਬ ਬਿਜਲੀ ਬੋਰਡ, ਡਾਕਟਰ ਧਰਮਵੀਰ ਜੀ ਸਾਡੇ ਦਰਮਿਆਨ ਪਹੁੰਚੇ ਨੇ।
ਮੈਂ ਤਾਂ ਇੱਕੋ ਗੱਲ ਕਹੂੰਗਾ ਗੁਰਪ੍ਰੀਤ ਜੀ ਵੀ ਇੰਨੀਆਂ ਫਲੈਕਸਾਂ ਉੱਪਰ ਖਰਚਾ ਕੀਤਾ ਤੇ ਜੇ ਇੰਨਾ ਜੇ ਅਸੀਂ ਗਿਣਤੀ ਮਿੰਤੀ ਕਰ ਲਏ ਪੈਸਿਆਂ ਦੀ, ਤਾਂ ਮੇਰੇ ਹਿਸਾਬ ਨਾਲ ਕਿ 20,000 ਬੰਦੇ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਜੇ ਬਾਹਲਾ ਨਹੀਂ ਲਾਉਂਦੇ ਅਸੀਂ।
ਜਸਵਿੰਦਰ ਸਿੰਘ ਜੀ ਪਟਵਾਰੀ ਸਾਡਾ ਬਹੁਤ ਪਿਆਰਾ ਵੀਰ ਹੈ, ਇਹ ਵੀ ਪਹੁੰਚੇ ਨੇ। ਸਾਡੀ ਪ੍ਰਬੰਧਕੀ ਟੀਮ ਜੋ ਬਹੁਤ ਤਨ ਮਨ ਧਨ ਨਾਲ ਮਿਹਨਤ ਕਰਦੀ ਹੈ।
ਉਹ ਰੁਜ਼ਗਾਰ ਦੇ ਦਿੰਦੇ ਉਹਨਾਂ ਨੂੰ ਤੇ ਉਹ 10-10 ਹਜ਼ਾਰ ਦੀ, 15-15 ਹਜ਼ਾਰ ਦੀ ਨੌਕਰੀ ਦੇ ਦਿੰਦੇ। ਜਿਹੜਾ ਬੰਦਾ ਸਵੇਰ ਤੋਂ ਸ਼ਾਮ ਤੱਕ ਥੱਕਿਆ ਆਉਂਦਾ, ਆਪਦੇ ਘਰ ਵਾਸਤੇ ਰਹਿੰਦਾ, ਫਿਰ ਉਹ ਨਸ਼ੇ ਪੱਤੇ ਵਾਲੇ ਪਾਸੇ ਨਹੀਂ ਜਾਂਦਾ।
ਸਰਦਾਰ ਦਰਸ਼ਨ ਸਿੰਘ ਜੀ ਸਾਡਾ ਬਹੁਤ ਪਿਆਰਾ ਵੀਰ ਹੈ।
ਸਾਰਾ ਕੁਝ ਜਿਹੜਾ ਉਸੇ ਗੱਲ 'ਚ ਹੀ ਆਉਂਦਾ।
ਸੰਜੀਵ ਕੁਮਾਰ,
ਤੇ ਅਸੀਂ ਲਾਸਟ 'ਚ ਇਹੀ ਕਹਿਣਾ
ਠੀਕ ਹੈ।
ਅਮਨਦੀਪ ਪਾਂਧੀ ਜੀ ਸਾਡੇ ਪ੍ਰਧਾਨ ਸਾਹਿਬ, ਜਸਵੰਤ ਸਿੰਘ ਜੀ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ ਹੈ, ਬਹੁਤ ਸਵੇਰ ਤੋਂ ਰਾਤ ਵੀ ਬੜੀ ਦੇਰ ਗਏ ਨੇ, ਸਵੇਰੇ ਵੀ ਬੜੀ ਮਿਹਨਤ ਕੀਤੀ ਉਹਨਾਂ ਨੇ।
ਚਾਹਾਂਗੇ ਵੀ ਲਾਲ, ਨੀਲਾ, ਕਿਰਤੀ ਵਰਗ ਦਾ ਹਰੇਕ ਝੰਡਾ ਜਿਸ ਦਿਨ ਇਕੱਠਾ ਹੋ ਗਿਆ, ਉਸ ਦਿਨ ਇਹਨਾਂ ਹਾਕਮਾਂ ਨੂੰ ਭਾਜੜਾਂ ਪੈਣਗੀਆਂ। ਉਹੀ ਸਾਡੀ ਸੱਚੀ ਸ਼ਰਧਾਂਜਲੀ ਅੰਬੇਦਕਰ।
ਡਾਕਟਰ ਗੁਰਪ੍ਰੀਤ।
ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਦਰਮਿਆਨ ਸਾਡੇ ਇਲਾਕੇ ਦੀਆਂ ਮਾਣਯੋਗ ਸ਼ਖਸੀਅਤਾਂ ਫਰੀਦ
ਤਿਆਰੀ ਕਰਵਾਈ ਜਾਵੇ, ਤਾਂ ਜੋ ਲੋੜਵੰਦ ਬੱਚੇ ਸਰਕਾਰੀ, ਪ੍ਰਾਈਵੇਟ ਨੌਕਰੀਆਂ ਵਿੱਚ ਚੰਗਾ ਸਥਾਨ ਪ੍ਰਾਪਤ ਕਰਕੇ।
ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਪੀਕਰ ਸਾਹਿਬ, ਵੱਖ-ਵੱਖ ਨਗਰਾਂ ਤੋਂ ਆਏ ਬਜ਼ੁਰਗੋ, ਨੌਜਵਾਨੋ, ਮੇਰੀਓ ਭੈਣੋ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਇੱਕ ਅਹਿਮ ਕਾਰਜ ਲਈ ਇਕੱਤਰਤ ਹੋਏ ਹਾਂ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੀਵਨ ਸੰਘਰਸ਼ ਜੋ ਉਹਨਾਂ ਨੇ ਕੀਤਾ ਔਰ ਜੋ ਉਹਨਾਂ ਦੀ ਇਸ ਦੇਸ਼ ਨੂੰ ਦੇਣ ਹੈ, ਆਪਣਾ ਆਪ ਗਵਾ ਕੇ ਸਾਰੀ ਜ਼ਿੰਦਗੀ, ਤਾਂ ਉਮਰ ਉਹਨਾਂ ਨੇ 65 ਸਾਲ ਦੇ ਲਗਭਗ ਉਮਰ ਹੰਢਾਈ ਤੇ ਸਾਰੀ ਦੀ ਸਾਰੀ ਉਮਰ ਹੀ ਜਦ ਤੋਂ ਉਹਨਾਂ ਨੇ ਸੁਰਤ ਸੰਭਾਲੀ ਸਾਡੇ ਦੇਸ਼ ਦੇ ਲੋਕਾਂ ਨੂੰ ਅੱਗੇ ਵਧਾਉਣ ਦੇ ਵਿੱਚ। ਔਰ ਇਹ ਸਾਡੇ ਦੇਸ਼ ਲਈ ਵਡਿਆਈ ਦੀ ਗੱਲ ਸੀ ਕਿ ਪਹਿਲੀ ਇਸ ਦੇਸ਼ ਦੇ ਅੰਦਰ ਕਿਸੇ ਗਰੀਬ ਵਰਗ ਦੇ ਵਿੱਚੋਂ, ਦੱਬੇ ਕੁਚਲੇ ਲੋਕਾਂ ਦੇ ਵਿੱਚੋਂ ਪਹਿਲੇ ਬੰਦੇ ਸਨ ਅੰਬੇਦਕਰ ਜੀ ਜਿਨ੍ਹਾਂ ਨੇ 10ਵੀਂ ਪਾਸ ਕੀਤੀ। ਇੱਥੋਂ ਇਹ ਅੰਦਾਜ਼ਾ ਲੱਗਦਾ ਹੈ ਕਿ ਸਾਡੇ ਲੋਕ ਕਿੰਨੇ ਅਨਪੜ੍ਹ ਸਨ, ਕਿੰਨੇ ਅਸੀਂ ਥੱਲੇ ਸਾਂ ਕਿ ਅਸੀਂ 10ਵੀਂ ਵੀ ਕਰਨ ਦੇ ਸਮਰੱਥ ਨਹੀਂ ਸਾਂ। ਪਰ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਅੰਦਰ, ਅੱਜ ਤੱਕ ਵੀ ਮੈਨੂੰ ਲੱਗਦਾ ਵੀ ਕੋਈ ਬੰਦਾ ਸਾਡੇ ਦੇਸ਼ ਦਾ ਅਜਿਹਾ ਨਹੀਂ ਹੋਣਾ ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜਿੰਨੀ ਵਿੱਦਿਆ ਪ੍ਰਾਪਤ ਕੀਤੀ ਹੋਵੇ। ਚਾਹੇ ਅਮਰੀਕਾ ਦੀ ਗੱਲ ਕਰ ਲਓ, ਚਾਹੇ ਇੰਗਲੈਂਡ ਦੀ ਗੱਲ ਕਰ ਲਓ, ਚਾਹੇ ਜਰਮਨ ਦੀ ਗੱਲ ਕਰ ਲਓ, ਇਹਨਾਂ ਦੇਸ਼ਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। ਔਰ ਜਦੋਂ ਸੰਵਿਧਾਨ ਬਣਾਉਣਾ ਸੀਗਾ ਸਾਡੇ ਦੇਸ਼ ਦਾ, ਤਾਂ ਉਹਨਾਂ ਨੇ 60 ਦੇਸ਼ਾਂ ਦਾ ਸੰਵਿਧਾਨ ਪੜ੍ਹਿਆ। ਤਾਂ ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾਓ ਕਿ ਉਹਨਾਂ ਨੂੰ ਕਿੰਨੀਆਂ ਭਾਸ਼ਾਵਾਂ ਆਉਂਦੀਆਂ ਸਨ ਜਾਂ ਕਿੰਨੀਆਂ ਭਾਸ਼ਾਵਾਂ ਤੇ ਉਹਨਾਂ ਦੀ ਪਕੜ ਸੀ। ਤੇ ਜਿੰਨਾ ਕੁਝ ਉਹਨਾਂ ਨੇ ਸਿੱਖਿਆ, ਜਿੰਨਾ ਕੁਝ ਉਹਨਾਂ ਨੇ ਦੇਖਿਆ, ਉਹ ਸਾਰੇ ਦਾ ਸਾਰਾ ਸਾਨੂੰ ਦੇ ਕੇ ਗਏ ਆ ਇਸ ਸੰਵਿਧਾਨ ਦੇ ਰੂਪ ਦੇ ਵਿੱਚ। ਤੁਸੀਂ ਜੇ ਸੰਵਿਧਾਨ ਪੜ੍ਹੋਗੇ ਤਾਂ ਫਿਰ ਪਤਾ ਲੱਗਦਾ ਹੈ ਕਿ ਹਰ ਇੱਕ ਬੰਦੇ ਦੇ ਉਹ ਹੱਕ ਜਿਹੜੇ ਨੇ, ਉਹ ਹੱਕ ਕਿਵੇਂ ਸੁਰੱਖਿਅਤ ਰੱਖੇ ਨੇ।
ਗਰੀਬ ਤੋਂ ਗਰੀਬ ਬੰਦੇ ਦਾ ਹੱਕ, ਅਮੀਰ ਤੋਂ ਅਮੀਰ ਬੰਦੇ ਦਾ ਹੱਕ। ਘਰਾਂ 'ਚ ਸਾਡੀਆਂ ਬੀਬੀਆਂ, ਔਰਤਾਂ, ਉਸ ਟਾਈਮ ਤੇ ਤਾਂ ਸਾਡੇ ਗਰੀਬ ਲੋਕਾਂ ਨੂੰ ਵੀ ਪੜ੍ਹ ਕੇ ਬੈਠਣ ਦਾ ਅਧਿਕਾਰ ਨਹੀਂ ਸੀ ਸਕੂਲਾਂ ਦੇ ਅੰਦਰ, ਤੇ ਉਸ ਤੋਂ ਅੱਗੇ ਬੀਬੀਆਂ ਨੂੰ ਤਾਂ ਕਿਹਨੇ ਅੱਗੇ ਆਉਣ ਦੇਣਾ। ਪਰ ਉਹਨਾਂ ਨੇ ਇਸ ਸੰਵਿਧਾਨ ਦੇ ਅੰਦਰ ਔਰਤਾਂ ਨੂੰ ਵੀ ਮਰਦਾਂ ਦੇ ਬਰਾਬਰ ਹੱਕ ਦਿੱਤੇ ਤਾਂ ਕਿ ਕਿਸੇ ਦਾ ਵੀ ਹੱਕ ਆ ਜਿਹੜਾ ਉਹ ਮਾਰਿਆ ਨਾ ਜਾਵੇ। ਸੋ ਇਸ ਵਾਸਤੇ ਅੱਜ ਬੜਾ ਸੁਭਾਗਾ ਦਿਨ ਹੈ ਔਰ ਅੱਜ ਸਾਡਾ ਪਹਿਲਾ ਪ੍ਰੋਗਰਾਮ ਭੈਣ ਜੀ ਬਲਜੀਤ ਕੌਰ, ਸਾਡੇ ਜਿਹੜੇ ਸਮਾਜਿਕ ਦੇ ਸਾਡੇ ਸਮਾਜ ਦੇ ਮੰਤਰੀ ਨੇ, ਉਹਨਾਂ ਨੇ, ਸਮਾਜ ਭਲਾਈ ਮੰਤਰੀ ਨੇ, ਉਹਨਾਂ ਨੇ ਵੀ ਆਉਣਾ ਸੀ ਤੇ ਉਹਨਾਂ ਦਾ ਅੱਜ ਸਟੇਟ ਲੈਵਲ ਤੇ ਵੀ, ਅੱਜ ਇਸ ਤੋਂ ਪਹਿਲਾਂ ਸਪੀਕਰ ਸਾਹਿਬ, ਡੀਸੀ ਸਾਹਿਬ ਦੇ ਨਾਲ ਅਸੀਂ ਬੀਐਡ ਕਾਲਜ ਦੇ ਵਿੱਚ ਵੀ ਇੱਕ ਪ੍ਰੋਗਰਾਮ ਕਰਕੇ ਆਏ ਹਾਂ, ਜਿਹਦਾ ਪੂਰੇ ਦਾ ਪੂਰਾ ਜਿਹੜਾ ਮਤਲਬ ਇਹ ਸੀ ਕਿ ਅਸੀਂ ਨੌਜਵਾਨ ਬੱਚਿਆਂ ਨੂੰ ਉੱਥੇ ਇਕੱਠੇ ਕੀਤਾ ਸੀ ਕਿ ਉਹ ਸੰਵਿਧਾਨ ਪ੍ਰਤੀ ਸੁਚੇਤ ਹੋਣ। ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਵੀ ਸਾਡਾ ਸੰਵਿਧਾਨ ਸਾਨੂੰ ਦਿੰਦਾ ਕੀ ਹੈ, ਇੱਥੋਂ ਸਾਨੂੰ ਮਿਲੂਗਾ ਕੀ, ਓਨਾ ਚਿਰ ਅਸੀਂ ਪ੍ਰਾਪਤ ਕੀ ਕਰ ਸਕਦੇ ਹਾਂ? ਸੋ ਉਸ ਤੋਂ ਬਾਅਦ ਹੁਣ ਅਸੀਂ ਤੁਹਾਡੇ ਦਰਮਿਆਨ ਆਏ ਹਾਂ। ਅੱਜ ਮੈਂ ਹੁਣੇ ਉਹਨਾਂ ਨਾਲ ਫੋਨ ਤੇ ਗੱਲ ਕਰਕੇ, ਕਿਉਂਕਿ ਸਾਥੀ ਕੁਝ ਦੱਸ ਰਹੇ ਸੀ, ਇਹ ਕਹਿੰਦੇ ਵੀ ਉੱਧਰ ਵੱਖਰਾ ਤੇ ਇੱਧਰ ਵੱਖਰਾ, ਕੋਈ ਗੱਲ ਨਹੀਂ, ਅਗਲੀ ਗ੍ਰਾਂਟ ਆ ਜਿਹੜੀ ਉਹ ਇੱਥੇ ਲਾਉਣ ਦੀ ਕੋਸ਼ਿਸ਼ ਕਰਾਂਗੇ। ਪਰ 23.5 ਲੱਖ ਰੁਪਈਏ ਦੇ ਕੰਮ ਉੱਧਰ ਚੱਲ ਰਹੇ ਆ ਤੇ ਇਸ ਸਾਲ 45 ਲੱਖ ਰੁਪਈਆ ਹੋਰ ਆ ਜਿਹੜਾ ਉਹ ਸਾਡੇ ਭਵਨ ਵਾਸਤੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਭਵਨ ਹੈ, ਉਹਦੇ ਵਾਸਤੇ ਉਹਨਾਂ ਨੇ ਦਿੱਤੇ ਆ। ਸੋ ਆਪਾਂ ਬੈਠ ਕੇ ਵਿਚਾਰ ਕਰਾਂਗੇ, ਜਿਹੜੀ ਚੀਜ਼ ਦੀ ਸਾਨੂੰ ਇੱਥੇ ਲੋੜ ਹੋਊਗੀ ਉਹ ਇੱਥੇ, ਨਹੀਂ ਤਾਂ ਹੋਰ ਵੀ ਲੈ ਲਾਂਗੇ ਗ੍ਰਾਂਟ, ਕੋਈ ਗੱਲ ਨਹੀਂ। ਕਿਉਂਕਿ ਸਪੀਕਰ ਸਾਹਿਬ ਬੈਠੇ, ਇਹਨਾਂ ਕੋਲ ਨਿੱਜੀ ਫੰਡ ਵੀ ਹੁੰਦੇ ਆ, ਆਪਦੇ ਤੌਰ ਤੇ ਵੀ ਅਸੀਂ ਦੇ ਸਕਦੇ ਹਾਂ। ਸੋ ਕੋਈ ਗੱਲ ਨਹੀਂ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਹੁਣ ਆਪਾਂ ਜਿਹੜਾ ਸਿਰਫ ਤੇ ਸਿਰਫ ਇੱਕੋ ਕੰਮ ਕਰਨਾ ਹੈ ਕਿ ਲੋਕਾਂ ਨੂੰ ਸੰਵਿਧਾਨ ਪ੍ਰਤੀ ਸੁਚੇਤ ਕਰਨਾ ਹੈ। ਬਹੁਤ ਸਾਰੇ ਬੱਚੇ ਸਾਡੇ ਕੋਲੇ ਆਉਂਦੇ ਆ, ਮੈਂ ਪੜ੍ਹਨੋਂ ਹਟ ਗਿਆ ਜੀ। ਪੁੱਛੀਦਾ ਕਿਉਂ? ਫੀਸ ਨਹੀਂ ਭਰੀ ਗਈ। ਪਰ ਜੇ ਉਹਨਾਂ ਨੂੰ ਇਹ ਪਤਾ ਹੋਵੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਕਿਵੇਂ ਪੜ੍ਹਿਆ। ਅੱਜ ਦੀ ਡੇਟ ਦੇ ਵਿੱਚ ਅਸੀਂ ਜੇ ਇੱਕ ਬੰਦਾ ਕੋਈ ਸਾਡਾ ਕੋਈ ਗਰੀਬ ਆ ਤਾਂ ਦੂਜੇ ਅਸੀਂ 10 ਰਲ ਕੇ ਉਹਦੀ ਫੀਸ ਭਰ ਸਕਦੇ ਹਾਂ। ਆ ਸੁਸਾਇਟੀ ਦੇ ਸਾਡੇ ਸਾਥੀ ਆ, ਕਿੰਨੇ ਲੋਕਾਂ ਦੀ ਫੀਸ ਭਰਦੇ ਆ। ਸੋ ਇਸ ਵਾਸਤੇ ਅਸੀਂ ਹਰ ਇੱਕ ਨੂੰ ਅਵੇਅਰ ਕਰੀਏ ਕਿ ਭਾਈ ਤੂੰ ਇਕੱਲਾ ਨਹੀਂ ਹੈ। ਜਿਹਦੇ ਬੱਚੇ ਉਹਨਾਂ ਨੂੰ ਸਮਝਾਈਏ ਕਿ ਤੁਸੀਂ ਇਕੱਲੇ ਨਹੀਂ ਹੋ, ਅਸੀਂ ਸਾਰੇ ਤੁਹਾਡੇ ਨਾਲ ਹੈ, ਆਓ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਈਏ। ਜਿਹੜੀ ਗੱਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਹਿੰਦੇ ਸੀ ਕਿ ਐਜੂਕੇਸ਼ਨ ਹੈ ਜਿਹੜੀ, ਇਹ ਉਹ ਸ਼ੇਰਨੀ ਦਾ ਦੁੱਧ ਆ, ਜਿਹੜਾ ਇਹਨੂੰ ਪ੍ਰਾਪਤ ਕਰੂਗਾ ਉਹ ਦਹਾੜੂਗਾ। ਤੇ ਜੇ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਅਸੀਂ ਸ਼ੇਰ ਆਂ ਕਿ ਗਿੱਦੜ ਆਂ, ਤੇ ਫਿਰ ਉਹ ਦਹਾੜੂਗਾ ਕਿਵੇਂ? ਸੋ ਇਸ ਵਾਸਤੇ ਅਸੀਂ ਆਪਦੇ ਬੱਚਿਆਂ ਨੂੰ ਐਜੂਕੇਟ ਕਰਨਾ ਹੈ, ਉਹ ਐਜੂਕੇਸ਼ਨ ਦੇਣੀ ਹੈ ਜਿਹਦੇ ਨਾਲ ਉਹ ਸਾਡੇ ਦੇਸ਼ ਲਈ ਵੀ ਕੰਮ ਕਰਨ, ਜਿਹਦੇ ਨਾਲ ਸਾਡੇ ਦੇਸ਼ ਦਾ ਵਿਕਾਸ ਹੋਵੇ। ਕਿਉਂਕਿ ਅੱਜ ਰਹੀ ਐਜੂਕੇਸ਼ਨ ਗਈ, ਲਗਾਤਾਰ ਸ਼ਹਿਰ ਵੱਡੇ ਹੋ ਰਹੇ ਆ, ਖੇਤੀ ਵਾਲੀ ਜ਼ਮੀਨ ਘਟ ਰਹੀ ਹੈ, ਤੇ ਫਿਰ ਸ਼ਹਿਰਾਂ 'ਚ ਸ਼ਹਿਰ ਵੱਡੇ ਹੋਏ ਨੇ ਤਾਂ ਸਾਨੂੰ ਇਹੋ ਜਿਹੀ ਐਜੂਕੇਸ਼ਨ ਦੇਣੀ ਪਊ ਜਿਹੜੇ ਉਹ ਸ਼ਹਿਰਾਂ ਦੇ ਵਿੱਚ ਨੌਕਰੀਆਂ ਪ੍ਰਾਪਤ ਕਰ ਸਕਣ। ਸਰਕਾਰੀ ਅਦਾਰੇ ਸਾਨੂੰ ਡਿਵੈਲਪ ਕਰਨੇ ਪੈਣੇ ਆ, ਪਰ ਉਹਦੇ ਵਾਸਤੇ ਸਾਨੂੰ ਪੜ੍ਹਾਈ ਕਰਨੀ ਪੈਣੀ ਸਭ ਤੋਂ ਪਹਿਲਾਂ। ਸੋ ਇਸ ਵਾਸਤੇ ਅੱਜ ਮੈਂ ਸਭ ਤੋਂ ਪਹਿਲਾਂ ਆਪ ਜੀ ਨੂੰ ਵਧਾਈ ਦਿੰਦਾ ਕਿ ਅਸੀਂ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾ ਰਹੇ ਹਾਂ ਜਿਨ੍ਹਾਂ ਦਾ ਸਾਰੀ ਜ਼ਿੰਦਗੀ ਦਾ ਇੱਕ ਇੱਕ ਪਲ ਸਾਡੇ ਦੇਸ਼ ਦੇ ਲੇਖੇ ਲੱਗਿਆ। ਅਸੀਂ ਪੜ੍ਹਦੇ ਨਹੀਂ ਉਹਨਾਂ ਨੂੰ, ਨਹੀਂ ਤਾਂ ਮੁਸੀਬਤਾਂ ਜਿਹੜੀਆਂ ਬਹੁਤੀ ਵਾਰੀ, ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੜ੍ਹਾਈ ਛੱਡ ਦਿੰਦੇ ਆ ਜੀ, ਫੀਸ ਹੈ ਨਹੀਂ। ਉਹਨਾਂ ਤੋਂ ਪੁੱਛ ਕੇ ਵੇਖੋ, 25 ਰੁਪਈਏ ਦਾ ਸਕਾਲਰਸ਼ਿਪ ਸੀ ਤੇ ਪੜ੍ਹਨ ਕਿੱਥੇ ਜਾਣਾ ਸੀ? ਅਮਰੀਕਾ। ਅਮਰੀਕਾ ਵਰਗੇ, ਇੰਗਲੈਂਡ ਵਰਗੇ ਦੇਸ਼ ਦੇ ਵਿੱਚ 25 ਰੁਪਈਏ ਜੇਬ 'ਚ ਪਾ ਕੇ ਸਾਲ ਦਾ ਕਿੰਨਾ ਬਣਦਾ? 300 ਰੁਪਈਆ। 300 ਰੁਪਈਆ ਉੱਥੇ ਵੀ ਸੰਘਰਸ਼ ਕੀਤਾ, ਪੜ੍ਹੇ ਵੀ ਔਰ ਉਹ ਡਿਗਰੀਆਂ ਪ੍ਰਾਪਤ ਕੀਤੀਆਂ ਜਿਹੜੀਆਂ ਅੱਜ ਤੱਕ ਸਾਡੇ ਦੇਸ਼ ਦਾ ਕੋਈ ਬੰਦਾ ਪ੍ਰਾਪਤ ਨਹੀਂ ਕਰ ਸਕਿਆ। ਇਹ ਹੈ ਸਾਡਾ। ਅਸੀਂ ਅਬਰਾਹਿਮ ਲਿੰਕਨ ਨੂੰ ਪੜ੍ਹਾਈ ਜਾਂਦੇ ਹਾਂ। ਅਬਰਾਹਿਮ ਲਿੰਕਨ ਹੁਣੀ ਕੀ ਮੁਕਾਬਲਾ ਕਰਨਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ? ਪਰ ਸਿਰਫ ਤੇ ਸਿਰਫ ਗੱਲ ਕੀ ਕਿੱਥੇ ਆ ਕੇ ਖੜ ਗਈ ਕਿ ਅਸੀਂ ਨਹੀਂ ਆਪਦੇ ਲੋਕਾਂ ਨੂੰ ਦੱਸਿਆ, ਅਸੀਂ ਨਹੀਂ ਦੱਸਿਆ ਅਬਦੁਲ ਕਲਾਮ ਨੂੰ ਕਿੱਥੋਂ ਪਿੰਡਾਂ 'ਚ ਉੱਠ ਕੇ ਕਿੱਥੇ ਤੱਕ ਪਹੁੰਚਿਆ। ਸੋ ਇਸ ਵਾਸਤੇ ਹੁਣ ਅਸੀਂ ਜਿਹੜਾ ਸਕੂਲਾਂ ਦੇ ਵਿੱਚ ਜਾਂਦੇ ਆ, ਪਿੰਡਾਂ ਦੇ ਵਿੱਚ ਸਿਆਸੀ ਭਾਸ਼ਣ ਨਹੀਂ ਕਰੀਦਾ, ਉੱਥੇ ਸਾਰੇ ਬੱਚਿਆਂ ਨੂੰ ਸੁਪਨੇ ਦਿਖਾ ਕੇ ਆਈਦੇ ਆ। ਜਿੰਨਾ ਚਿਰ ਕੋਈ ਬੱਚਾ ਸੁਪਨਾ ਨਹੀਂ ਦੇਖਦਾ, ਓਨਾ ਚਿਰ ਪੂਰਾ ਵੀ ਨਹੀਂ ਹੁੰਦਾ। ਸੋ ਇਸ ਵਾਸਤੇ ਹਰ ਇੱਕ ਬੱਚੇ ਨੂੰ ਕਹੀਦਾ, ਅੰਬੇਦਕਰ ਜੀ ਦੀ ਗੱਲ ਵੀ ਕਰੀਦੀ ਹੈ, ਅਬਦੁਲ ਕਲਾਮ ਦੀ ਗੱਲ ਵੀ ਕਰੀਦੀ ਹੈ, ਹੋਰ ਜਿੰਨੇ ਸਾਡੇ ਯੋਧੇ ਹੋਏ ਆ ਸਾਰਿਆਂ ਦੀ ਗੱਲ ਕਰੀਦੀ ਹੈ। ਉਹ ਦੱਸੀਦਾ ਉਹਨਾਂ ਦੇ ਜੀਵਨ ਬਾਰੇ ਕਿ ਤੁਸੀਂ ਵੀ ਉਹ ਮੁਕਾਮ ਹਾਸਲ ਕਰ ਸਕਦੇ ਆ ਜਿਹੜੇ ਮੁਕਾਮ ਸਾਡੇ ਇਹਨਾਂ ਅਬਦੁਲ ਕਲਾਮ ਵਰਗੇ ਯੋਧਿਆਂ ਨੇ ਜਾਂ ਭੀਮ ਰਾਓ ਅੰਬੇਦਕਰ ਜੀ ਹੋਣਾਂ ਨੇ ਪ੍ਰਾਪਤ ਕੀਤੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਤੁਹਾਡੇ ਤੋਂ ਰਜ਼ਾ ਲੈਂਦਾ ਔਰ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਡਾਕਟਰ ਸਾਹਿਬ ਦਾ ਸੁਨੇਹਾ ਘਰ ਘਰ ਪਹੁੰਚਾਓਗੇ ਔਰ ਲੋਕਾਂ ਨੂੰ ਤਕੜੇ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਗੱਲ ਕਰਦੇ ਆ। ਇਹ ਮਹਾਂਪੁਰਸ਼ ਵੀ ਬਾਬੇ ਨਾਨਕ ਦੇ ਉਸ ਹੁਕਮ ਤੇ ਚੱਲਣ ਦੀ ਗੱਲ ਕਰਦੇ ਆ, ਜਦੋਂ ਬਾਬੇ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਔਰ ਬਾਬਾ ਸਾਹਿਬ, ਤੁਸੀਂ, ਮੈਂ ਤਾਂ ਇੱਥੇ ਆਇਆ ਸੀ ਬੀਐਡ ਕਾਲਜ ਦੇ ਵਿੱਚ ਤੇ ਮੈਨੂੰ ਸੁਨੇਹਾ ਮਿਲਿਆ ਉਹਦੀ ਬਖਸ਼ੀ ਹੋਈ, ਬਾਬਾ ਫਰੀਦ ਦੀ ਬਖਸ਼ੀ ਹੋਈ ਧਰਤੀ ਫਰੀਦਕੋਟ ਦੇ ਵਿਖੇ।
ਉਸ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ, ਉਸ ਸਰਬੰਸਦਾਨੀ ਦੀ ਬਖਸ਼ੀ ਹੋਈ, ਉਸ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ, ਜਿਸਨੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੰਕਸ਼ਨ ਰੱਖਿਆ ਸੀ ਪੰਜਾਬ ਸਰਕਾਰ ਵੱਲੋਂ ਜਿਹੜਾ ਕਰਾਇਆ ਜਾ ਰਿਹਾ, ਤੇ ਮੈਨੂੰ ਸੁਨੇਹਾ ਮਿਲਿਆ ਵੀ ਇੱਥੇ ਵੀ ਫੰਕਸ਼ਨ ਹੋ ਰਿਹਾ। ਮੈਂ ਕਿਹਾ ਭਾਵੇਂ ਜੋ ਮਰਜ਼ੀ ਹੋਵੇ, ਭਾਵੇਂ ਪਤਾਲ ਜਾਵੇ, ਮੈਂ ਤਾਂ ਜਾਊਂਗਾ। ਪ੍ਰੋਗਰਾਮ ਇਹਨਾਂ ਨੇ ਕੋਈ ਹੋਰ ਬਣਾਇਆ ਹੋਇਆ ਸੀ, ਪਰ ਬਾਬਾ ਸਾਹਿਬ ਦਾ ਪ੍ਰੋਗਰਾਮ ਨਹੀਂ ਛੱਡਿਆ ਜਾ ਸਕਦਾ। ਸੋ ਤੁਹਾਡੇ ਚਰਨਾਂ 'ਚ ਹਾਜ਼ਰ ਹੋ ਗਏ ਹਾਂ। ਸੋ ਹੁਣ ਸਪੀਕਰ ਚੱਲ ਪਿਆ ਤੇ ਬੋਲ ਵੀ ਸਪੀਕਰ ਹੀ ਰਿਹਾ, ਤੇ ਆਪਾਂ ਫਿਰ ਫਤਿਹ ਇੱਕ ਵਾਰੀ ਫੇਰ ਗਜਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਬਾਬਾ ਸਾਹਿਬ ਦਾ ਨਾਅਰਾ ਵੀ ਲਾਈਏ, ਅੱਜ ਬਾਬਾ ਸਾਹਿਬ ਦਾ ਦਿਨ ਹੈ। ਜੈ ਭੀਮ। ਆ ਪਿੱਛੋਂ ਆਵਾਜ਼ ਨਹੀਂ ਆਈ।
ਜੈ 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 ਭੀਮ।
ਜੈ ਜੈ ਭੀਮ। ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਬਾਕੀ ਗੱਲਾਂ ਤਾਂ ਸਾਰੀਆਂ ਹੋ ਗਈਆਂ। ਮੈਨੂੰ ਬਾਈ ਬਹੁਤ ਖੁਸ਼ੀ ਹੋਈ ਹੈ, ਸੱਚੀ ਗੱਲ ਹੈ, ਜਦੋਂ ਤੂੰ ਲਾਇਬ੍ਰੇਰੀ ਮੰਗੀ, ਸਵਾਦ ਆ ਗਿਆ। ਤੇ ਉਦੋਂ ਬਾਅਦ ਖੁਸ਼ੀ ਉਦੋਂ ਹੋਈ ਹੈ ਜਦੋਂ ਤੂੰ ਕਿਹਾ ਵੀ ਸਾਡੇ ਬੱਚਿਆਂ ਨੂੰ IAS ਦੀ ਟ੍ਰੇਨਿੰਗ ਦਿਓ। ਓਏ ਆਹ ਬਾਬਾ ਸਾਹਿਬ ਦੀ ਸਿੱਖਿਆ।
बाबा साहब की सोच पे ਪਹਿਰਾ ਦਿਆਂਗੇ ਠੋਕ, बाबा साहब की सोच पे
ਪਹਿਰਾ ਦਿਆਂਗੇ ਠੋਕ ਕੇ। ਸੋ ਸਾਥੀਓ, ਆ ਤੁਹਾਡੇ ਆਸ ਖਰਚੇ ਵਾਸਤੇ ਜਿੰਨੀ ਦੇਰ ਤੱਕ ਮੈਂ ਸਪੀਕਰ ਹਾਂ, ਤੁਹਾਨੂੰ ਹਰ ਸਾਲ 1 ਲੱਖ ਰੁਪਈਆ ਤੁਹਾਡੀ ਸੁਸਾਇਟੀ ਨੂੰ। ਦੂਜੀ ਗੱਲ ਇਹ ਆ, ਆ ਜਿਹੜਾ ਤੁਸੀਂ IAS ਦੀ ਟ੍ਰੇਨਿੰਗ ਦੀ ਗੱਲ ਕੀਤੀ ਹੈ, ਜਿੱਦੇ ਮੈਂ ਚੰਡੀਗੜ੍ਹ ਹੋਇਆ ਉੱਦੇ ਆ ਜਾਓ ਪੰਜ ਜਾਣੇ, ਬਹਿ ਕੇ ਡਿਸਕਸ ਕਰਾਂਗੇ ਆਪਾਂ। ਇੱਥੇ ਗੁਰੂ ਸਾਹਿਬ ਮਿਹਰ ਕਰਨ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ, ਆਪਾਂ ਇੱਥੇ IAS training centre ਚਲਾਉਣਾ ਹੈ, ਉਹ ਚਲਾਵਾਂਗੇ। ਅਸੀਂ ਐਵੇਂ ਆ ਨਿੱਕੇ ਮੋਟੇ ਕੰਮ ਕਰਨ ਵਾਸਤੇ ਨਹੀਂ ਪੈਦਾ ਹੋਏ। ਉਹ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੇ ਪਿਓ ਵਾਰਿਆ, ਮਾਂ ਵਾਰੀ, ਆਪਦਾ ਪਰਿਵਾਰ ਵਾਰਿਆ, ਚਾਰ ਫੁੱਲਾਂ ਵਰਗੇ ਬੱਚੇ ਵਾਰੇ। ਉਹ ਇਸ ਕਰਕੇ ਵਾਰੇ ਸੀ ਵੀ ਰਾਜ ਲੈ ਕੇ ਦੇਣਾ ਹੈ ਸਾਨੂੰ। ਆ ਨਿੱਕੇ ਮੋਟੇ ਕੰਮਾਂ ਵਾਸਤੇ ਨਹੀਂ। ਸੋ ਰਾਜ, ਇਲੈਕਸ਼ਨ ਵੀ ਲੜ ਸਕਦੇ ਹੋ ਭਾਈ ਤੁਸੀਂ, ਠੀਕ ਹੈ, ਲੜਨਾ ਚਾਹੀਦਾ। ਵੈਸੇ ਤਾਂ ਬਾਬਾ ਸਾਹਿਬ ਦੇ ਗੱਲ ਤੇ ਤੁਸੀਂ ਪੂਰੇ ਉਤਰ ਗਏ ਹੋ। ਉਹਨਾਂ ਨੇ ਕਿਹਾ ਸੀ ਨਾ, ਪੜ੍ਹੋ, ਜੁੜੋ ਤੇ ਅੱਗੇ ਵਧੋ, ਕਿਹਾ ਸੀ ਨਾ? ਤੇ ਪਹਿਲਾਂ ਬਾਈ ਜੀ ਝਾੜੂ ਵਾਲਿਆਂ ਨੂੰ ਕਹਿੰਦੇ ਸੀ ਉੱਥੇ ਬਹਿ ਜਾ, ਐਵੇਂ ਸੀ ਨਾ, ਤੈਨੂੰ ਉੱਥੇ ਰੋਟੀ ਦੇ ਦਿਆਂਗੇ। ਤੇ ਹੁਣ ਝਾੜੂ ਵਾਲੇ ਤੈਨੂੰ ਸਪੀਕਰ ਬਣਾਏ ਬੈਠੇ ਤੁਸੀਂ, ਹੈਂ? ਇਹ ਬਾਬਾ ਸਾਹਿਬ ਦੀ ਗੱਲ ਹੀ ਹੈ ਨਾ।
ਇਹ ਸਾਰਾ ਤੁਹਾਡਾ, ਇਹ ਤੁਸੀਂ ਬਾਬਾ ਸਾਹਿਬ ਦੇ ਪੂਰਨਿਆਂ ਤੇ ਚੱਲ ਰਹੇ ਹੋ। ਸੋ ਆਪਾਂ ਇਹ ਸਾਰਾ ਕੁਝ ਪੂਰਾ ਕਰਾਂਗੇ। ਬਾਕੀ ਗੱਲ ਇਹ ਆ, ਤੁਹਾਡਾ ਦੇਣਾ ਨਹੀਂ ਦੇ ਸਕਦੇ ਬਾਈ। ਅਸੀਂ ਤਾਂ ਇੱਥੇ ਤੁਰੇ ਫਿਰਦੇ ਸੀ ਗਲੀਆਂ 'ਚ। ਇਹ ਸਾਰਾ ਮਾਣ ਸਤਿਕਾਰ ਤੁਹਾਡੇ ਕਰਕੇ ਮਿਲਿਆ ਸਾਨੂੰ। ਔਰ ਮੇਰੇ ਹਜੇ ਵੀ ਯਾਦ ਹੈ, ਮੈਂ ਮਚਾਕੀ ਗਿਆ ਸੀ ਇਲੈਕਸ਼ਨਾਂ ਦੇ ਵਿੱਚ, ਤੇ ਇੱਕ ਮਾਤਾ ਮੈਨੂੰ ਲੈ ਗਈ ਵਿਚਾਰੀ, ਤੇ ਕਹਿੰਦੀ, ਪੁੱਤ, ਵੋਟਾਂ ਤਾਂ ਮੈਂ ਤੈਨੂੰ ਪਾ ਦੂੰਗੀ ਤੇ ਆ ਮੇਰੀ ਨਾ ਛੱਤ 'ਚ ਮੋਰਾ ਨਿਕਲਿਆ ਵਾ। ਮੈਂ ਕਿਹਾ, ਯਾਰ, ਹੁਣ ਇਹ ਮਾਂ ਦਾ ਦਿਲ ਵੀ ਨਹੀਂ ਤੋੜ ਸਕਦੇ ਆਪਾਂ। ਪੈਸੇ ਤਾਂ ਆਪਣੇ ਕੋਲ ਹੈ ਨਹੀਂ, ਆਪਾਂ ਕਿਹੜਾ ਉਹ ਚਿੱਟੇ ਵਾਲਿਆਂ ਨਾਲ ਹਿੱਸਾ ਪਾਇਆ ਹੈ, ਨਾ ਰੇਤੇ ਵਾਲਿਆਂ ਨਾਲ ਕੋਈ ਰਿਸ਼ਤੇਦਾਰੀ ਆ। ਮੈਂ ਕਿਹਾ, ਹੁਣ ਇਹਦਾ ਹੱਲ ਕੀ ਕਰੀਏ? ਮੈਂ ਕਿਹਾ, ਮਾਤਾ, ਗੱਲ ਇਹ ਆ ਵੀ ਜਿਹੜਾ ਮੇਰੇ ਵਿਰੁੱਧ ਇਲੈਕਸ਼ਨ ਲੜਦਾ ਨਾ, ਉਹ ਵੀ ਮੇਰੇ ਪਿੰਡ ਦਾ ਹੀ ਆ। ਕਹਿੰਦੀ, ਮੈਨੂੰ ਪਤਾ। ਮੈਂ ਕਿਹਾ, ਉਹਦੇ ਕੋਲ ਪੈਸੇ ਬਹੁਤ ਆ ਤੇ ਤੈਨੂੰ ਪਤਾ ਉਹਨਾਂ ਨੇ ਕਿਵੇਂ ਬਣਾਏ ਆ? ਕਹਿੰਦੀ, ਹਾਂ। ਤੇ ਮੈਂ ਕਿਹਾ, ਵੋਟ ਮੈਨੂੰ ਪਾ ਦੀਂ, ਛੱਤ ਉਹ ਤੋਂ ਕਰਾ ਲਾ। ਕਹਿੰਦੀ, ਹਾਂ ਹੀ ਕਰੂੰਗੀ। ਸੋ ਗੱਲ ਇਹ ਆ ਵੀ ਮੇਰੇ ਤੇ ਤਾਂ ਤੁਹਾਡੀ ਕਿਰਪਾ ਬਹੁਤ ਹੋਈ ਆ, ਗਰੀਬ ਲੋਕਾਂ ਦੀ ਬਹੁਤ ਜ਼ਿਆਦਾ ਕਿਰਪਾ ਹੋਈ ਹੈ, ਸਾਰਿਆਂ ਨੇ ਕੀਤੀ ਹੈ, ਬਹੁਤ ਕਿਰਪਾ ਕੀਤੀ ਹੈ। ਜੈ ਭੀਮ, ਜੈ ਭਾਰਤ। ਔਰ ਸਾਡੀਆਂ ਮਾਤਾਵਾਂ ਭੈਣਾਂ ਨੇ ਮਤਲਬ ਆਪਦੇ ਬੱਚਿਆਂ ਨਾਲੋਂ ਰੁੱਸ ਕੇ ਘਰ ਵਾਲੇ ਦੇ ਉਲਟ ਜਾ ਕੇ ਝਾੜੂ ਵਾਲੇ ਨੂੰ ਵੋਟ ਪਾਈ। ਸੋ ਸਾਡਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਬਹਾਲ ਕਰੀਏ। ਔਰ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਕੀਤਾ ਪੰਜਾਬ ਸਰਕਾਰ ਨੇ, ਭੈਣ ਜੀ, ਤੁਸੀਂ ਮੈਨੂੰ ਹੱਥ ਖੜੇ ਕਰਕੇ ਦੱਸਿਓ ਵੀ ਹੁਣ ਚਿੱਟੇ ਵਾਲਿਆਂ ਨੂੰ ਮਾੜੀ ਮੋਟੀ ਨੱਥ ਪਈ ਹੈ ਕਿ ਨਹੀਂ ਪਈ? ਪਈ ਆ ਨਾ? Very good, very good. ਜਿੱਥੇ ਕਿਤੇ ਨਹੀਂ ਪਈ, ਉਹ ਦੱਸ ਦਿਓ, ਚੱਕ ਦਿਆਂਗੇ ਫੱਟੇ। ਔਰ ਸਾਡੀ ਇੱਕ ਸਮਝ ਬਣ ਗਈ ਹੈ ਵੀ ਜਿਹੜਾ ਚਿੱਟਾ ਖਾਂਦਾ ਉਹ ਤਾਂ ਮਰੀਜ਼ ਹੈ, ਉਹਦਾ ਇਲਾਜ ਕਰਾਵਾਂਗੇ। ਆ ਸੇਖੋਂ ਸਾਹਿਬ ਬੈਠੇ ਇੱਥੇ, ਮੈਂ ਹੈਗਾ, ਇਲਾਜ ਕਰਾਵਾਂਗੇ। ਤੇ ਜਿਹੜਾ ਚਿੱਟਾ ਵੇਚਦਾ ਨਾ, ਉਹ ਹੈਗਾ ਹਲਕੇ ਕੁੱਤੇ ਵਰਗਾ। ਉਹ ਨਾ ਮਾਂ ਦਾ ਨਾ ਪਿਓ ਦਾ, ਕਿਸੇ ਦਾ ਸਕਾ ਨਹੀਂ ਉਹ, ਨਾ ਕਿਸੇ ਭੈਣ ਦਾ ਨਾ ਭਰਾ ਦਾ ਸਕਾ ਉਹ। ਮਾਵਾਂ ਦੇ ਤੁੰਗਲ ਲਾਹ ਲੈਂਦੇ ਆ ਇਹ। ਸੋ ਬਾਈ ਜੀ, ਜਿਹੜੇ ਚਿੱਟਾ ਵੇਚਦੇ ਆ, ਬੰਦੇ ਦੇ ਪੁੱਤ ਬਣ ਕੇ ਜਾਂ ਤਾਂ ਚਿੱਟੇ ਵਾਲਾ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਨਹੀਂ ਤਾਂ ਤੁਹਾਡਾ ਉਹ ਹਾਲਾਤ ਹੋਣੇ ਆ, ਉਹ ਇਲਾਜ ਹੋਣਾ ਜਿਹੜਾ ਹਲਕੇ ਕੁੱਤੇ ਦਾ ਹੁੰਦਾ। ਪੰਜਾਬੀ ਸਿੱਧੀ ਗੱਲ। ਸੋ ਅੱਜ ਬਾਬਾ ਸਾਹਿਬ ਦੇ ਇਸ ਜਨਮ ਦਿਨ ਤੇ ਬਹੁਤ ਗੱਲਾਂ ਕਰਨ ਨੂੰ ਜੀ ਕਰਦਾ, ਕਿਉਂਕਿ ਉਹਨਾਂ ਦੀ ਦੇਣ ਨੂੰ ਭੁਲਾਇਆ ਨਹੀਂ ਜਾ ਸਕਦਾ। ਬਹੁਤ ਵੱਡੀ ਦੇਣ ਸੀ ਔਰ ਉਹ ਦੇਣ ਹਮੇਸ਼ਾ ਚੱਲਦੀ ਰਹਿਣੀ ਹੈ ਜਦੋਂ ਤੱਕ ਰਹਿਣੀ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਉਹਨਾਂ ਸ਼ਕਤੀਆਂ ਤੋਂ ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ ਜਿਹੜੀਆਂ ਸ਼ਕਤੀਆਂ ਬਾਬਾ ਸਾਹਿਬ ਨੂੰ ਘੜੇ 'ਚੋਂ ਪਾਣੀ ਨਹੀਂ ਪੀਣ ਦਿੰਦੀਆਂ ਸੀ ਉਦੋਂ। ਉਹੀ ਸ਼ਕਤੀਆਂ ਦੁਬਾਰਾ ਫੇਰ ਦੇਸ਼ ਦੇ ਵਿੱਚ ਤਕੜੀਆਂ ਹੋਣ ਲੱਗ ਪਈਆਂ। ਹਾਲਾਤ ਇਹ ਹੈ, ਕਈ ਸਟੇਟਾਂ 'ਚ ਉਹਨਾਂ ਦਾ ਰਾਜ ਹੈ ਤੇ ਉੱਥੇ ਲੀਡਰ ਆਫ ਆਪੋਜੀਸ਼ਨ ਐਮਐਲਏ ਚੁਣੇ ਹੋਏ ਜੇ ਮੰਦਿਰ 'ਚ ਮੱਥਾ ਟੇਕ ਕੇ ਆਉਣ ਤੇ ਮੁੜ ਕੇ ਕਹਿੰਦੇ ਗੰਗਾ ਜਲ ਛਿੜਕੋ, ਮੰਦਿਰ ਭ੍ਰਿਸ਼ਟ ਹੋ ਗਿਆ। ਆਹ ਹਾਲਾਤ ਹੈ। ਸੋ ਬਚ ਕੇ ਰਹਿਣਾ ਹੈ ਤੇ ਬੀਜੇਪੀ ਵਾਲਿਆਂ ਤੋਂ। ਆ ਜਿਹੜੇ ਬਾਬਾ ਸਾਹਿਬ ਦੇ ਬੁੱਤਾਂ ਦੀ ਜਿਹੜੀ ਗੱਲ ਕਰਦੇ ਆ ਨਾ, ਇਹ ਵੀ ਬੁੱਤਾਂ ਦੀ ਅਸੀਂ ਬੇਅਦਬੀ ਕਰਾਂਗੇ, ਉਹ ਸਾਡੇ ਦਿਲਾਂ 'ਚ ਵਸਦੇ ਆ, ਕਰ ਲਓ ਬੇਅਦਬੀ, ਕਿੱਥੋਂ ਢਾਹ ਲਓਗੇ? ਸਾਡੇ ਦਿਲ ਤੇ ਆ ਕੇ ਕਿਵੇਂ ਢਾਹ ਲਓਗੇ? ਇਹ ਲੜਾਉਣ ਦੀ ਕੋਸ਼ਿਸ਼ ਆ, ਬਚ ਕੇ ਰਹਿਣਾ। ਇਹ ਜਾਣਬੁੱਝ ਕੇ ਸਾਜ਼ਿਸ਼ ਕੀਤੀ ਜਾ ਰਹੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਜਿਹੜਾ ਭਾਈਚਾਰਾ ਇਹਨੂੰ ਤੋੜਿਆ ਜਾਵੇ। ਸੋ ਇਹ ਆਪਾਂ ਕਦੇ ਨਹੀਂ ਕਰਨਾ। ਬਾਕੀ ਆਪਣੇ ਜਿਹੜੇ ਬੱਚੇ ਆ, ਆਉਣ ਵਾਲੀ ਪੀੜ੍ਹੀਆਂ, ਉਹਨਾਂ ਨੂੰ ਸੰਵਿਧਾਨ ਨਾਲ ਜਾਣੂ ਕਰਾਈਏ। ਮੈਂ ਪੰਜਾਬ ਸਰਕਾਰ ਨੂੰ ਚਿੱਠੀ ਵੀ ਲਿਖੂੰਗਾ, ਡੀਸੀ ਸਾਹਿਬ ਨੂੰ ਵੀ ਕਿਹਾ ਵੀ ਕਨਸਟੀਟਿਊਸ਼ਨ ਡੇ ਦੇ ਉੱਤੇ, ਸੰਵਿਧਾਨ ਵਾਲੇ ਦਿਨ ਦੇ ਉੱਤੇ ਸਕੂਲਾਂ ਦੇ ਵਿੱਚ ਡਿਬੇਟ ਕਰਾਈ ਜਾਵੇ, ਲੈਕਚਰ ਕਰਾਏ ਜਾਣ, ਤਾਂ ਕਿ ਸਾਡੇ ਬੱਚਿਆਂ ਨੂੰ ਸੰਵਿਧਾਨ ਦਾ ਪਤਾ ਲੱਗੇ। ਮੈਂ ਵੀ ਸੰਵਿਧਾਨ ਦੇ ਦਰਸ਼ਨ ਐਮਐਲਏ ਬਣਨ ਤੋਂ ਬਾਅਦ ਕੀਤੇ ਸੀ, ਮੈਨੂੰ ਵੀ ਨਹੀਂ ਪਤਾ ਸੀ। ਸੋ ਇਹ ਬੜੀ ਵੱਡੀ ਕਮਜ਼ੋਰੀ ਰਹੀ ਆ। ਸੋ ਆਪਾਂ ਇਹ ਕਮਜ਼ੋਰੀ ਅੱਗੇ ਨਹੀਂ ਜਾਣ ਦੇਣੀ। ਸੋ ਆਪ ਸਭ ਦਾ ਮੈਨੂੰ ਇੱਥੇ ਬੁਲਾਉਣ ਵਾਸਤੇ ਬਹੁਤ ਧੰਨਵਾਦ। ਤੁਸੀਂ ਭਾਵੇਂ ਅੱਧੀ ਰਾਤ ਨੂੰ ਬੁਲਾਉਂਦੇ, ਮੈਂ ਤਾਂ ਵੀ ਆ ਜਾਣਾ ਸੀ। ਮੈਂ ਤਾਂ ਪ੍ਰੋਗਰਾਮ 'ਚ ਹੈ ਨਹੀਂ ਸੀ ਨਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. ਜੈ ਹਿੰਦ, ਜੈ ਭੀਮ, ਜੈ ਭਾਰਤ, ਜੈ ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। Thank you.